ਪਟਿਆਲੇ ਤਾਂ ਜਾਮ ਹੀ ਬਾਹਲਾ ਵਾ। ਖੰਨਾ ਕਲਾ ਨਿਕੇਤਨ ਵਾਲੇ ਜਾਂਦੇ। ਮਾਮੀ ਦਵਾ ਕੇ ਲੈ ਕੇ ਜਾਊ ਅੱਜ ਤੱਕ।
ਚੱਲ ਆ ਜਾ, ਆ ਜਾ।
ਚਲੋ ਚਲੋ। ਉਹ ਚਟਨੀ ਲੈ ਗਈ ਵਾਲਾਂ ਤੋਂ।
ਆਹ ਲੱਗੀ ਜਾਂਦੀ ਆਹ ਲੋਕੀ ਮੂੰਹ ਨਾਲ ਫਰਾਈਆਂ ਖਾਂਦੇ, ਇਹਦੇ ਵਾਲਾਂ ਨੇ ਵੀ ਖਾਧੀਆਂ।
ਹੋ ਮੈਨੂੰ ਲੱਗਦਾ।
ਆਪਾਂ ਆਏ ਆ ਪਟਿਆਲੇ ਤੇ ਆ ਕਿਹੜਾ ਬਾਜ਼ਾਰ ਇਧਰੋਂ ਸ਼ੁਰੂ ਹੁੰਦਾ ਦੱਸਿਓ ਜਰੂਰ। कितने कपड़े एक दिन में एक सूट निकल जाता है या नहीं?
ਬਣਾਉਂਗੀ ਸ਼ਾਰਟ ਮੈਂ।
ਕਿੱਧਰ ਨੂੰ ਜਾਣਾ ਇੱਧਰ? ਸੱਜੇ ਖੱਬੇ?
ਸੱਜੇ।
ਪਰ ਇਹ ਪਿਓਰ ਕਾਟਨ ਹੈ, ਦੇਖ ਲੈ, ਸੌਫਟ ਦੀ ਸੌਫਟ ਉਵੇਂ ਹੀ ਪਈ ਹੈ। ਹੈਂ, ਮੈਂ ਮਾਮੀ ਨੂੰ ਕਿਹਾ ਲਾਈਨਿੰਗ ਲਗਾ ਕੇ ਗੋਤ ਜਿਹਾ ਬਣਾ ਲਿਆ ਤਾਂ ਬਹੁਤ ਸੋਹਣੇ ਰਹਿੰਦੇ ਆ, ਪਤਲੇ ਪਤਲੇ।
ਗੱਫ ਬਣਾ ਦਿੰਦੇ ਮੰਮੀ ਵਾਲਾ, ਲਾਈਨਿੰਗ ਨਾ ਲਵਾਇਆ ਕਰੋ।
ਹਾਂ,
ਲੱਗ ਗਈ ਹੁਣ ਤਾਂ।
ਬਿਨਾਂ ਲਾਈਨਿੰਗ ਦੇ ਤਾਂ ਸੋਹਣੇ।
ਕੀ ਨਾ ਲਵਾਇਆ ਕਰੋ ਕਦੇ, ਕੀ ਨਾ ਲਵਾਇਆ ਕਰੋ।
ਦੇਖ ਲੈ ਕਿੰਨਾ ਟੋਕਾ ਟਕਾਈ ਕਰ ਕੀ ਟੋਕਾ ਟਕਾਈ।
ਮਾਮੀ ਕੀ ਲਵਾਵੇ ਹੁਣ ਬੰਦਾ, ਹਰੇਕ ਦੀ ਆਪਦੀ ਪਸੰਦ ਆ ਨਾ ਬਈ।
ਕਿਹਦੀ ਸੁਣੀਏ? ਨੌਂ ਦੀ ਸੁਣੀਏ ਚਾਹੇ ਭਾਣਜੀ ਦੀ ਸੁਣੀਏ, ਭਾਣਜੀ ਸੁਣੀਏ।
ਹਾਂ ਸਹੀ ਗੱਲ ਆ। ਤੁਸੀਂ ਸੂਟ ਪਾਇਆ ਕਰੋ, ਆ ਪਾ ਕੇ ਆਈਆਂ ਕੁੱਤ ਝੱਗੀ ਜੀ।
ਆਪ ਜਿੰਨੇ ਚੜ ਕੇ ਆਈਆਂ ਏ।
ਹਾਂ ਮਾਮੀ ਨੇ ਫੇਰ ਵੀ ਸੂਟ ਪਾਇਆ ਕਿ ਨਹੀਂ ਮਾਮੀ?
ਵਿਆਹ ਮੈਂ ਪੰਜਾਬੀ ਵਿਰਸਾ ਸਾਂਭ ਕੇ ਰੱਖਿਆ।
ਹਾਂ
ਸਲਵਾਰ ਪਵਾਉਣੀ ਆ ਕੱਲ ਨੂੰ।
ਸਲਵਾਰ ਪਾਉਣੀ, ਸਲਵਾਰ ਵੀ ਹੈਗੀ ਆ।
ਹਾਂ,
ਉਹ ਚਟਨੀ ਲੈ ਗਈ ਵਾਲਾਂ ਤੋਂ।
ਆਹ ਦੇ ਲੱਗੀ ਜਾਂਦੀ ਆਹ ਦੇ, ਆਹ ਦੇ ਰਾਤ ਦੇ ਲੋਕੀ ਮੂੰਹ ਨਾਲ ਫਰਾਈਆਂ ਖਾਂਦੇ, ਇਹਦੇ ਵਾਲਾਂ ਨੇ ਵੀ ਖਾਧੀਆਂ।
ਮਿੱਠਾ ਲੱਗਿਆ ਹੋ ਮੈਨੂੰ ਲੱਗਦਾ।
ਇਹ ਤਾਂ ਇਹ ਲੱਗਦਾ ਜਿਵੇਂ ਪਿੰਜਰੇ ਦਾ ਆਲ੍ਹਣਾ ਹੁੰਦਾ।
ਸਹੀ ਗੱਲ ਆ। ਅੱਜ ਇਸ਼ਨਾਨ ਕੀਤਾ ਸੀ?
ਚਲੋ ਚਲੋ ਉਧਰ।
ਤੇਰੀ ਵਹੁਟੀ ਨੇ ਕੀਤਾ ਆ?
ਹਾਂ ਨਾ ਇਸ਼ਨਾਨ ਕੀਤਾ ਬਈ।
ਕੀਤਾ।
ਵਾਹਿਗੁਰੂ, ਧੰਨ ਗੁਰੂ ਨਾਨਕ। ਪਟਿਆਲੇ ਤਾਂ ਜਾਮ ਹੀ ਬਾਹਲਾ ਵਾ।
ਹਮ।
ਹੈ
ਫੇਰ ਹੁਣ ਕੀ ਕਰੀਏ?
ਦੁਪਹਿਰਾ ਹੋਇਆ, ਛੁੱਟੀ ਦਾ ਟਾਈਮ ਹੋ ਜਾ।
ਦੁਪਹਿਰੇ ਦਾ ਘੱਟ ਹੋਣਾ ਚਾਹੀਦਾ, 2 ਵੱਜ ਗਏ। ਲਓ ਜੀ ਅੱਜ ਆਪਾਂ ਆਏ ਆ ਪਟਿਆਲੇ ਤੇ ਆਹ ਕਿਹੜਾ ਬਾਜ਼ਾਰ ਇਧਰੋਂ ਸ਼ੁਰੂ ਹੁੰਦਾ ਦੱਸਿਓ ਜਰੂਰ। ਵੱਜਦਾ ਇਹ ਉਹ ਤੂੰ ਹੀ ਦੱਸਤਾ, ਫਿਰ ਬਾਕੀ ਕੀ ਦੱਸਣਗੇ।
ਅਦਾਲਤ ਬਾਜ਼ਾਰ
ਆਹ ਤਾਂ ਬਾਹਲਾ ਪੁਰਾਣਾ ਹੋਇਆ ਉਹਦੇ।
ਆਹੀ ਲੈ ਚੱਲੋ ਰੇੜਾ।
ਹੈਂ ਪਟਿਆਲੇ ਆਏ ਆ ਅੱਜ ਆਪਾਂ ਕਰਨ ਸ਼ੋਪਿੰਗ।
ਖੰਨਾ ਕਲਾ ਨਿਕੇਤਨ।
ਖੱਲਣ ਨਹੀਂ ਕੀ ਆ, ਖੰਨਾ ਕਲਾ ਨਿਕੇਤਨ ਵਾਲੇ ਜਾਂਦੇ।
ਖੰਨਾ ਕਲਾ।
ਮਾਮੀ ਦਵਾ ਕੇ ਲੈ ਕੇ ਜਾਊ ਅੱਜ ਤੱਕ।
ਚੱਲ ਆ ਜਾ, ਆ ਜਾ।
ਚਲੋ ਚਲੋ ਲਈਏ ਕੁੜਤੇ ਪਜਾਮੇ ਪਟਿਆਲੇ ਦੇ।
ਆ ਬੈਗ ਜਿਹਾ ਲੈ ਕੇ ਨਹੀਂ ਜਾਣਾ?
ਬਾਹਲੇ ਕਰਦੇ ਰਹਿੰਦੇ ਹੋ, ਕੁੜਤੇ ਪਜਾਮੇ ਨਹੀਂ ਪਾਉਂਦਾ। ਲੈ ਕੇ ਦਵਾ ਅੱਜ ਕੁੜਤੇ ਪਜਾਮੇ ਜੱਟ ਨੂੰ।
ਚੱਲ ਚੱਲ, ਲੈ ਕੇ ਦਿੰਦੇ ਆ।
ਚਲੋ ਕਰਾਂ ਸ਼ਾਪਿੰਗ ਕਰ ਗਿਆ ਅੱਜ ਪਟਿਆਲੇ ਦਾ, ਦੇਖਦੇ ਆ ਮਾਹੌਲ ਕੀ ਆ।
ਮਾਮੀ।
ਲਓ ਜੀ, ਸੋ ਅੱਜ ਆਪਾਂ ਆਏ ਵੇ ਆ ਪਟਿਆਲੇ ਤੇ ਅੰਕਲ ਹੋਣਾ ਦੀ ਸ਼ਾਪ ਤੇ ਆਏ ਸੀ ਗ੍ਰੇਸ ਆਰਟ ਤੇ।
ਗ੍ਰੇਸ ਆਰਟਸ।
ਇੱਥੇ ਜਿਹੜਾ ਸਾਰਾ ਕੰਮ ਆ, ਜਿਵੇਂ ਆਪਾਂ ਨੂੰ ਪਤਾ ਵੀ ਪਟਿਆਲੇ ਦਾ ਜਿਹੜਾ ਕੱਪੜਾ ਮਸ਼ਹੂਰ ਆ ਤੇ ਸਾਰਾ ਹੱਥੀਂ ਵਰਕ ਹੁੰਦਾ ਇੱਥੇ। ਆਦੇ ਬਾਈ ਹੁਣੀ ਲੱਗੇ ਵੇ ਆ ਸਾਰੇ, ਤੁਹਾਨੂੰ ਦਿਖਾਉਣੇ ਆ।
13 ਮੰਨ
ਅੰਕਲ ਇਹ ਕਿਹੜਾ ਡਿਜ਼ਾਈਨ ਪੈਂਦਾ ਜੀ? ਇਹ ਕਿਹੜਾ ਡਿਜ਼ਾਈਨ ਪਾ ਰਹੇ ਹੋ ਉਧਰ?
ਮਿਕਸ ਹੁੰਦਾ ਹੈ, ਆਰੀ ਹੈਂਡ ਵਰਕ ਹੈ।
ਓਕੇ, ਸਾਰਾ ਸਿੱਪੀਆਂ ਮੋਤੀਆਂ ਨਾਲ ਉਧਰ ਬਾਹਲਾ ਸਿਰਾ।
ਕਿਵੇਂ ਆ ਬਾਈ, ਕੀ ਹਾਲ ਆ? ਠੀਕ ਠਾਕ? ਇੱਕ ਦਿਨ ਚ ਕਿੰਨੇ ਕੱਪੜੇ ਕੱਢਦੇ ਨੇ ਤੁਸੀਂ ਐ ਡਿਜ਼ਾਈਨ ਬਣਾ ਕੇ? कितने कपड़े एक दिन में, एक सूट निकल जाता है या नहीं?
ये काम को ऊपर होता है, जैसा काम होगा वैसे काम भारी है तो हो जाते हैं।
ठीक है। ਆ ਦੇਖੋ। ਓਕੇ। ਸਾਰਾ ਹੱਥੀਂ ਵਰਕ। ਇੱਕ ਦਿਨ ਚ ਅੰਕਲ ਫਿਰ ਮੈਨੂੰ ਲੱਗਦਾ ਇੱਕ ਇੱਕ ਸੂਟ ਹੀ ਨਿਕਲਦਾ ਹੋਊਗਾ ਨਾ ਜੀ ਇਹ, ਕਿ ਟਾਈਮ ਲੱਗ ਜਾਂਦਾ ਹੋਊ ਇਹਨਾਂ ਨੂੰ?
ਨਹੀਂ, ਉਹ ਤਾਂ ਡਿਜ਼ਾਈਨ ਦੇ ਹਿਸਾਬ ਨਾਲ ਕਈ ਵਾਰ ਇੱਕ ਦਿਨ ਦੇ ਵਿੱਚ, ਇੱਕ ਦਿਨ ਪਿੱਛੋਂ ਚਾਰ ਚਾਰ ਦਿਨ ਇੱਕ ਸੂਟ ਲੱਗ ਜਾਂਦਾ, ਹਫ਼ਤਾ ਤਾਂ ਹੋ ਜਾਂਦਾ ਕਈ ਵਾਰੀ।
ਠੀਕ ਹੈ ਜੀ। ਓਕੇ, ਆ ਉਹ ਤਾਂ ਫਿਰ ਡਿਜ਼ਾਈਨ ਦੇ ਹਿਸਾਬ ਨਾਲ ਸਹੀ ਗੱਲ ਆ, ਜਿਵੇਂ ਸਿੰਪਲ ਹੁੰਦਾ ਉਹ ਛੇਤੀ ਬਣ ਜਾਂਦਾ ਉਹ ਨਾ ਜੀ।
ਡਿਜ਼ਾਈਨ ਦਾ ਹਿਸਾਬ ਨਾਲ।
ਚਲੋ ਠੀਕ ਹੈ ਜੀ।
ਕਈ ਵਾਰੀ ਸੂਟ ਦੇਖਣੇ ਮੈਨੂੰ ਬਹੁਤ ਟਾਈਮ ਲੱਗਦਾ ਵਾ।
ਕਰਦੇ ਸਾਰਾ ਹੱਥੀਂ ਵਰਕ ਹੀ ਆ ਹਨਾ ਜੀ, ਹੈਂਡ ਵਰਕ।
ਹੈਂਡ ਵਰਕ ਹੈ।
ਹਾਂਜੀ, ਸੋ ਅੱਜ ਆਪਾਂ ਆਏ ਆ AC market Patiala.
AC market.
ਕੱਪੜਿਆਂ ਵਾਲੀ ਮਾਰਕੀਟ ਹੈ ਇਹ? ਤੁਹਾਡੇ ਵਾਲੀ ਮਾਰਕੀਟ ਆ, ਕਹਿ ਦਈਏ ਵੀ ਤੁਹਾਡੇ ਵਾਲੀ ਮਾਰਕੀਟ ਆ।
ਕਿਹੜੀ ਸ਼ਾਪ ਤੇ ਨੇ? ਉਧਰਲੀ ਤੇ ਨੇ ਮੈਨੂੰ ਲੱਗਦਾ ਉਧਰ।
ਸਿੰਘ ਵਾਲਿਆਂ ਦੇ ਕਹਿੰਦੀ ਸੀ ਭੈਣੇ ਹਨਾ, ਪਟਿਆਲੇ ਵਾਲੇ ਉਹ ਏਸੀ ਮਾਰਕੀਟ ਦਾ ਜਾਣਦਾ ਹੀ ਹੋਣਾ ਫਿਰ ਸਾਰੇ ਮੈਨੂੰ ਲੱਗਦਾ।
ਹਾਂ।
ਪਟਿਆਲਾ ਕੀ ਸਾਰਾ ਪੰਜਾਬ ਜਾਣਦਾ, ਕੱਪੜੇ ਦੇ ਲਈ ਮਸ਼ਹੂਰ ਆ ਪਟਿਆਲਾ। ਗਲੀਆਂ ਚਾਹੇ ਨਿੱਕੀਆਂ, ਸੂਟ ਚੁਆਇਸ ਬਹੁਤ ਆ ਇੱਥੇ, ਚੁਆਇਸ।
ਚੋਇਸ ਚੋਇਸ ਮੈਂ ਉੱਥੇ
ਆਹ ਸੂਟ ਸੋਹਣਾ
ਨਹੀਂ ਬਸ ਜੀ, ਉਹਨਾਂ ਮੈਂ ਮਾਮੀ
ਪਾਣੀ ਫੜਾ ਦੇ।
ਹਾਂ, ਕਿਹਨੂੰ ਬੋਲ ਰਹੀ?
ਦੀ ਸ਼ੌਕ ਨਹੀਂ।
ਹੋਣਾ ਫੇਰ।
ਥੋੜਾ ਜਿਹਾ ਇਹਦੇ ਨਾਲੋਂ ਡਾਰਕ ਜਿਹੇ ਚ ਬਣਾ।
ਨਹੀਂ, ਇਹ ਡਾਈ ਹੋ ਜਾਏਗਾ ਸੇਮ ਰੰਗ।
ਉਹਨਾਂ ਨੇ ਥੱਲੇ ਉਹ ਵੀ ਟਿਸ਼ੂ ਵੀ ਲੱਗਿਆ ਹੋਇਆ।
ਇਹ ਘਰ ਬੈਠੇ ਦੇ ਨਾਲ।
ਪਲਾਜੋ ਬਣਾਉਣਾ ਮਾਮੀ ਨੇ ਕਿ ਪਾਕਿਸਤਾਨੀ ਸਲਵਾਰ
ਮਾਮੀ ਦਾ ਪਲਾਜ਼ੋ। ਮਾਮੀ ਪਲਾਜ਼ੋ ਬਣਾ ਲਾ।
ਘੱਗਰਾ।
ਸ਼ਰਾਰਾ ਬਣਾ ਦੋ ਜਿਹੜਾ ਕੁੱਟ ਮਾਜਾ ਹੁੰਦਾ।
ਨਹੀਂ ਨਹੀਂ, ਜਿਹੜਾ।
ਇਹਨਾਂ ਦੇ ਬਣਦੇ ਸੂਟ ਤੁਹਾਡੇ ਹੈ ਪਟਿਆਲੇ ਮਾਸਟਰ ਹੋਣਾ ਦੇ। ਜਲਦੀ ਦਾ ਚੱਲ ਯਾਰ, ਹਨੇਰਾ ਹੋ ਗਿਆ।
ਉਹਦੇ ਹੋਈ ਤਾਂ ਜਾਂਦੇ ਪੈਕਿੰਗ।
ਬਾਹਲੀਆਂ ਔਖੀਆਂ ਤੁਸੀਂ ਕੀ ਕੱਢਣਗੀਆਂ, ਘੰਟਾ ਲਾਤਾ ਇੱਥੇ। ਮਲਹੋਤਰੇ ਦੇ ਸਮੋਸੇ ਬਹੁਤ ਮਸ਼ਹੂਰ ਅੰਕਲ, ਮਲਹੋਤਰੇ ਦੇ ਸਮੋਸੇ ਆ ਪਟਿਆਲੇ ਦੇ। ਨਹੀਂ ਬਾਕੀ ਇਹ ਸੌਸ ਦਾ ਹੀ ਪਤਾ ਹੈਗਾ, ਬਹੁਤ ਸਵਾਦ ਮਲਹੋਤਰੇ ਦੇ ਹੀ ਆ ਫਿਰ ਇਹ ਸਮੋਸੇ। ਨਾਮੀ ਦੁਕਾਨ ਆ ਪਟਿਆਲੇ ਦੀ। ਚੱਕੋ।
ਠੀਕ ਹੈ।
ਚਲੋ ਵੀ ਮਸਾਂ ਨਿਬੜਿਆ ਓਏ।
ਚੁੰਨੀਆਂ ਮੇਰੀਆਂ ਇੱਕ ਦੋ ਦਿਨਾਂ ਚ ਲਾ ਮੈਂ ਸੰਭਾਲ ਦੇਵਾਂ ਫਿਰ।
ਤਾਲਾ ਮਾਮੀ ਆ।
ਦੇਖੋ, ਇਹ ਯਾਦ ਰੱਖਣਾ, ਤਿੰਨਾਂ ਸੂਟਾਂ ਦੇ ਪੈਸੇ 20,000 ਤੁਹਾਡਾ ਕਲੀਅਰ ਹੋ ਗਿਆ ਵੀਰ, ਤੇ ਇਹ 15 ਐਡਵਾਂਸ ਆ।
ਅੰਕਲ, ਬਸ ਹੁਣ ਅਸੀਂ 70 ਚੋਂ ਟੋਟਲ ਦੇਖ ਲਿਆ ਵੀ ਕਿੰਨਾ ਲੈਣਾ ਤੇ।
ਚਲੋ ਵੀ
ਚੱਲ ਤੂੰ ਨੰਬਰ ਦੇ ਦੇ।
ਸ਼ੁਕਰ ਹੈ, ਬਸ ਜਾਣਾ ਹੀ ਆ ਹੁਣ ਪੜੇ ਪਿੰਡ ਨੂੰ।
ਆ ਦੁਪੱਟੇ
ਹੋਰ ਜਾਣਾ ਹੀ ਆ।
ਆ ਦੁਪੱਟਿਆ
ਭੈਣੇ ਹੋਰ ਨਾ ਵੜ ਨਾ ਲੈ ਕੇ ਕਿਸੇ ਪਾਸੇ।
ਨਹੀਂ, ਹਜੇ ਤਾਂ ਛੱਡ ਲੈਣਾ।
ਇੰਦਰ ਆ ਫੜੋ। ਆ ਕੀ ਕਰ
ਚਲੋ ਜੀ।
ਹਾਂ,
ਵਾਹਿਗੁਰੂ।
ਵਰਿੰਦਰ ਕਹਿੰਦੇ ਮਾਮੇ ਫੇਰ ਪਰਸੋਂ
ਆ ਚਲੋ ਜੀ।
ਉੱਪਰ ਨੂੰ ਚੜਾ ਕੇ
ਆ ਗਿਆ ਕ੍ਰਿਸ਼ਨ।
ਏ
ਇੱਥੇ ਜੇ ਆਉਣਾ ਹੁੰਦਾ ਸਾਜਰੇ ਆਵੇ ਬੰਦਾ, ਆਪਾਂ ਲੇਟ ਘਰੇ ਹੁੰਦੇ।
10 ਕੁ ਵਜੇ ਨੂੰ ਪਹੁੰਚ ਜਾਵੇ।
ਹੋਰ ਇੱਥੇ ਤਾਂ 10 ਵਜੇ ਨੂੰ ਦੁਕਾਨਾਂ ਖੋਲਦੀਆਂ, ਉਹਨੂੰ ਇੱਥੇ ਆਇਆ ਹੋਵੇ,
ਮੈਨੂੰ ਤਾਂ ਲਹਿੰਗੇ ਦਾ ਹੀ ਸੀਗਾ ਵੀ ਚਲੋ ਲਹਿੰਗਾ ਚੇਂਜ
ਉਹ ਜਦੋਂ ਨੂੰ ਦੁਕਾਨਾਂ ਖੁੱਲਣ ਉਦੋਂ ਨੂੰ ਬੰਦਾ ਆ ਜਾਵੇ।
ਪਹੁੰਚਿਆ ਹੋਵੇ ਬੰਦਾ।
ਮਾਮੀ ਜਿੰਨੀ ਸ਼ਾਪਿੰਗ ਕਰਨੀ ਹੈ ਇੱਥੋਂ ਹੀ ਕਰਨੀ ਹੈ।
ਹਾਂ,
ਬੰਦ ਵੀ ਕਰ ਗਏ।
ਕਿੱਥੇ ਆ ਡੋਮੀਨੋਜ਼? ਜੁੱਤੀਆਂ ਤਾਂ ਨਹੀਂ ਖਾਣੀਆਂ? ਲੈਣੀਆਂ ਅੱਜ ਲੈਣੀਆਂ ਜੁੱਤੀਆਂ?
ਹੈਲੋ ਹਾਂ ਰਾਜੇ, ਕਿੰਨੇ ਪੈਸੇ ਦੀ ਚੁੰਨੀਆਂ ਤੇ ਲੱਗਣਾ ਲੈਸ ਫਿਨਿਸ਼ਿੰਗ ਕਰਾ ਕੇ?
ਲੈ ਲਈ।
ਪਟਿਆਲੇ ਦੀ ਜੁੱਤੀ ਵੀ ਬੜੀ ਮਸ਼ਹੂਰ ਆ ਕਹਿੰਦੇ।
ਮੈਂ ਤਾਂ ਲੈਣੀ ਆ।
ਪਰਾਂਦੇ ਵੀ ਮਸ਼ਹੂਰ ਆ ਪਟਿਆਲੇ ਦੇ।
ਜੁੱਤੀ ਤਾਂ ਆਪਣੇ ਝੋੜਾਂ ਦੀ ਬੜੀ ਮਸ਼ਹੂਰ ਆ, ਮੇਰੇ ਵਾਲੀ ਖਾਣੀ ਹੈ।
ਪਰਾਂਦੇ ਪਰਾਂਦੇ।
ਸੁਮਨ ਉਹਨੂੰ ਹੀ ਲਾ ਟੇਲਰ ਨੂੰ, ਇਹ ਕਹਿੰਦਾ ਸਾਡੇ ਜੇ ਇਕੱਲੀ ਲੈਸ ਲਵਾਈ ਦੇ ਤੇ ਫਿਨਿਸ਼ਿੰਗ ਕਰਾਈ ਤੇ 650।
ਪਰਾਂਦੇ, ਹਾਂ। ਹਨੇਰਾ ਹੋ ਗਿਆ ਭੈਣੇ। ਇੱਧਰ ਨੂੰ ਜਾਣਾ ਹੁਣ ਆਪਾਂ?
ਆਏ ਨੂੰ ਜਾਵਾਂਗੇ, ਇੱਧਰ ਨੂੰ ਲਾ ਲਾ ਮਾੜਾ ਜਿਹਾ, ਇੱਥੇ ਇੱਕ ਕਲਾ ਨੇਤਨ ਵਾਲਿਆਂ ਕੋਲ।
ਅੱਛਾ ਠੀਕ, ਅੱਛਾ ਆਪਾਂ ਇੱਧਰ ਦੀ ਬਾਹਰ ਨਿਕਲੇ।
ਉੱਥੇ ਆ।
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਮੈਨੂੰ ਭੁਲੇਖਾ ਪੈ ਗਿਆ ਜੀ।
ਛੇਤੀ ਫੜਾਓ ਉਹਨਾਂ ਨੂੰ।
ਉਹ ਦੀਵਾਰ ਵਾਲੇ ਆ ਗਏ। ਠੀਕ ਆ, ਕਲਾ ਨਿਕੇਤਨ ਵਾਲੇ ਖੁੱਲੇ ਹੋਣਗੇ ਹੁਣ?
ਹਾਂ ਦੇ ਖੁੱਲੇ ਹੀ ਹੁੰਦੇ ਆ, ਉਹ ਤਾਂ ਖੁੱਲਾ ਹੀ ਆ। ਅੰਨਾ ਅਗਲੇ ਤਰ੍ਹਾਂ ਇੱਥੇ ਹੀ ਇੱਕ ਮਿੰਟ ਰੁਕ ਜਾ।
ਕੁੜਤੇ ਪਜਾਮੇ ਦਾ ਮਾਮੀਆਂ ਮੈਨੂੰ ਕੁੜਤੇ ਪਜਾਮੇ ਤਾਂ ਲੈ ਕੇ ਨੀ ਦਿੱਤੇ ਐ।
ਹੁਸੈਨ ਨੂੰ ਫੋਨ ਕਰ ਯਾਰ, ਆਪਾਂ ਉਹ ਦੁਪੱਟੇ ਦਾ ਫੜਾ ਜੀਏ ਸੋਹਣੇ,
ਹੈ
ਕੁੜਤੇ ਪਜਾਮੇ ਮੇਰੇ
ਦੁਪੱਟੇ ਦਾ ਫੜਾ ਜੀਏ ਯਾਰ।
ਤੇ ਪਜਾਮੇ ਲਏ ਨੀ?
ਲਏ ਨਹੀਂ। ਨਾਲੇ ਵੀਰਵਾਰ ਕਰਕੇ ਦੇਖਿਆ ਕਿੰਨਾ ਘੱਟ।
ਤੂੰ ਤੋਰ ਇੱਥੇ ਪਿੱਛੇ ਨਾ ਲਾ ਤੁਰੀ ਕਿਸੇ ਨੂੰ। ਹਜੇ ਤਾਂ ਰਾਹ 'ਚ ਹੀ ਫਿਰਦੀਆਂ।
ਚੱਲ ਮਾਮੀ ਬੋਲੀ ਪਾ ਕੇ ਉਧਰ ਲੱਜਿਆ ਡੀਜੇ, ਨੱਚ ਕੇ ਦਿਖਾਓ ਬਈ।
ਮਾਮੀ ਨੂੰ ਵਾਲ ਦਿਖਾਉਂਦੀ ਸੀ।
ਹੁਣ ਤਾਂ એનર્ਜੀ ਡਾਊਨ ਹੋਈ ਵੀ ਆ।
ਅੰਗਰੀ ਮਾਮੀ, ਆਪਾਂ ਚਾਹ ਪੀਵਾਂਗੇ ਇਹਨਾਂ ਦੀ ਗੁੜ ਵਾਲੀ।
ਆਹ ਦੇ એનર્ਜੀ ਭਰਦੇ ਆ ਹੁਣ ਆਪਾਂ ਇੱਥੋਂ। ਕਿਉਂ ਰੋਟੀ ਨਹੀਂ ਖਾਣੀ?
ਖਾਣੀ ਪੀਣੀ ਆ, ਖਾਣੀ।
ਰੋਟੀ ਤਾਂ ਖਾਣੀ ਆ, ਭੁੱਖ ਪਤਾ ਕਿੰਨੀ ਲੱਗੀ ਐ ਪਟਿਆਲੇ ਤੋਂ ਵੀ ਆ ਕੇ।
ਇਹ ਤੈਨੂੰ ਭੁੱਖੇ ਧਿਆਨ ਲਈ ਜਾਂਦੇ ਆ।
ਉਹੀ ਤਾਂ ਗੱਲ ਆ।
ਮੈਂ ਤਾਂ ਸਮੋਸਾ
ਤੂੰ ਤਾਂ ਡਾਈਟਿੰਗ ਤੇ ਆ, ਤੂੰ ਤਾਂ ਡਾਈਟਿੰਗ ਤੇ ਆ ਯਾਰ, ਅਸੀਂ ਤਾਂ ਹੁਣ ਖਾਣਾ ਹੀ ਆ ਕੁਛ।
ਵੀ ਨਹੀਂ ਹੋਇਆ। ਜਦੋਂ ਰੋਟੀ ਖਾਣੀ ਫੋਨ ਲਾ ਨਾ ਨਹੀਂ।
ਹਾਂ ਇਹਦਾ ਗੱਲ ਕਰ, ਤੈਨੂੰ ਮੈਂ ਖੜਾ ਲਿਆ, ਤਰਸ ਖਾ ਲਿਆ ਤੇਰੇ ਤੇ ਮੈਂ ਬਈ ਸਵੇਰ ਦੀ ਭੁੱਖੀ ਫਿਰਦੀ ਆ ਜਵਾਕੜੀ। ਆ ਜਾਓ ਬਾਬੇ, ਇਹ ਵੀ ਨਹੀਂ ਪਤਾ ਗੱਡੀ ਚੋਂ ਹੀ ਕਹਿ ਦੇਣ ਵੀ ਆ ਜਾਓ ਉੱਥੋਂ ਖਾ ਲਾਂਗੇ, ਉਹਨੂੰ ਤਾਂ ਕੱਢ ਕੇ ਲੈ ਕੇ ਆਓ ਗੱਡੀ ਚੋਂ।
ਉਹਨੇ ਤਾਂ ਕੋਈ ਪਰਵਾਹ ਨੀ, ਨਾ ਖਵਾਓ ਨਾ।
ਹਾਂ ਬਸ, ਉਹ ਤਾਂ ਕਿਹੜੀ ਡਾਈਟਿੰਗ ਤੇ ਹੁੰਦੀ ਆ ਤੁਸੀਂ?
ਇੰਟਰਮੀਡੀਏਟ।
ਇੰਟਰਮਿਟੈਂਟ ਫਾਸਟਿੰਗ
ਉਹ ਤੇ ਆ ਤਾਂ
ਆਹੋ, ਕਿਹੜੀ ਆ ਉਹ?
ਸੁਮਨ ਦੀ ਤਾਂ ਚੰਗੀ ਹੋ ਗਈ ਅੱਜ ਸਾਰਾ ਦਿਨ ਚ ਹੀ।
ਇੰਟਰਮੀਡੀਏਟ ਫਾਸਟਿੰਗ।
ਆ ਵੀ ਆਪਣੇ ਰਾਜੇ ਢਾਬਿਆਂ ਕੋਈ ਇੱਧਰ ਵਧੀਆ ਖੁੱਲ ਗਿਆ ਢਾਬਾ ਹਨਾ।
ਨਹੀਂ, ਪਰੌਂਠੇ ਸਵਾਦ ਸੀ ਇੱਧਰ ਉਦਣ।
ਨਹੀਂ ਚੀਜ਼ ਤਾਂ ਸਵਾਦ ਹੁੰਦੀ ਆ, ਮੈਂ ਵੀ ਇੱਕ ਦੋ ਵਾਰੀ ਆਇਆ ਇਹਨਾਂ ਦੇ।
ਅਸੀਂ ਵੀ ਖਾਧੇ ਸੀ ਉਦੋਂ।
ਹਾਂ ਵਧੀਆ ਬਣਾਤਾ ਇਹਨਾਂ ਨੇ। ਗ੍ਰੀਨ ਵੁੱਡ ਕਿੱਥੇ ਆ ਇਹ?
ਡੇਹਲੋਂ ਨੰਗਲ ਰੋਡ ਤੇ।
ਕਿਨੇ ਕਿਨੇ ਵੀ ਖਾਦਾ ਇਥੋਂ ਦੱਸਿਓ ਹੈ ਜਰੂਰ।
ਚਲੋ ਆਪਾਂ ਬਾਸਕਿਨ ਰੋਬਿਨ ਖਾਂਦੇ ਆ।
ਵਾਹ ਜੀ ਵਾਹ, ਦਲਜੀਤ ਕਹਿੰਦੇ ਕਿਆ ਬਾਤ ਹੈ। ਹਾਂ
ਓਏ, ਬਾਸਕਿਨ ਰੋਬਿਨ ਦੀ ਮਿਕਸ ਫਰੂਟ ਖਾਂਦੇ ਆ ਆਈਸਕ੍ਰੀਮ।
ਕੀ? ਨਹੀਂ ਨਹੀਂ ਡਾਈਟ ਤੇ ਆ ਤੂੰ, ਉਹ ਨਹੀਂ ਖਾਣੀ।
ਇਹ ਤਾਂ ਮੈਨੂੰ ਮਾਰ ਦੇਣਗੇ।
ਓਏ ਉਹਨੂੰ ਲਿਆਓ ਕੱਢ ਕੇ, ਹਲਾ ਹਲੂ ਕੇ ਆਏ ਨਹੀਂ ਆਉਣਾ ਉਹਨੇ। ਆਹ ਲਾਉਣੀ ਚਾਹੀਦੀ ਆ ਘਰੇ ਅਸਲ ਵਿੱਚ ਤਾਂ। ਹੈਂ ਵਾਹ ਜੀ ਵਾਹ, ਫਰੇਮ 'ਚ ਫੋਟੋਆਂ ਲੱਗ ਜਾਣਗੀਆਂ ਹਨਾ ਬਾਈ।
ਦੋ ਰੰਗ ਕੱਢਦਾ ਬਾਈ, ਤਿੰਨ ਰੰਗ ਕੱਢਦਾ ਬਾਈ।
ਤਿੰਨ। ਹਾਂ ਬਾਈ।
ਆ ਚਾਰਜ ਵੀ ਹੁੰਦਾ?
ਅੱਜ ਚਾਰ ਦਿੱਤਾ।
ਪਹਿਲਾ ਸੱਦਾ ਨਾਨਕਿਆਂ ਨੂੰ। ਆ ਕੀ ਆ?
ਇਹ ਚ ਉਹ ਆ ਸ਼ੱਕਰਪਾਰੇ, ਇਹ ਚ ਪਕੌੜੀਆਂ।
ਕੀ ਸੋ ਅੱਜ ਤੁਹਾਨੂੰ ਲੈ ਕੇ ਆ ਗਏ ਆ ਮੋਗੇ ਫੌਜੀ ਮਾਰਕੀਟ ਦੇ ਵਿੱਚ ਮੂੰਗਾ ਵਾਲਿਆਂ ਦੇ। ਇੱਥੇ ਤੁਹਾਨੂੰ ਤੁਹਾਡੇ ਘਰ ਦੇ ਲਈ ਜਿਹੜੀਆਂ ਚੀਜ਼ਾਂ ਆਪਣੀ ਵਰਤੋਂ ਦੇ ਵਿੱਚ ਆਉਂਦੀਆਂ ਹੋਲਸੇਲ ਰੇਟਾਂ ਦੇ ਉੱਤੇ ਮਿਲ ਜਾਣਗੀਆਂ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵਧੀਆ ਲੱਗੀ ਸ਼ੇਅਰ ਕਰ ਦਿਓ। ਆਹ ਕੰਮ ਬਾਹਲਾ ਸਿਰਾ ਬਾਈ ਯਾਰ, ਮਣਕਣੇ ਜੇ ਵੀ ਉੱਠਦੇ ਆ।
ਆਹੋ।
ਇਹ ਤਾਂ ਜੇ ਕਿਸੇ ਨੇ ਗਿਫਟ ਗੁਫਟ ਕਰਨਾ ਉਹਦੇ ਲਈ ਆ
ਇਹ ਬਰਫ ਇਹਦੇ ਮਤਲਬ ਉਹਦਾ ਪਿੰਕ ਕਲਰ ਹੈ।
ਮੂੰਗਾ ਵਾਲੇ ਬਾਈ ਹੁਣੀ ਕਿ ਨਹੀਂ ਬਾਈ?
ਇਹ ਸਹੇਲੀਆਂ ਦਾ ਗਿਫਟ ਵਧੀਆ।
ਹਾਂ, ਜਦ ਮੇਰਾ ਤਾਂ ਬਾਈ ਹੁਣ ਵਿਆਹ ਹੋ ਗਿਆ। ਇਹ ਜਿਹਨੇ ਸਹੇਲੀਆਂ ਨੂੰ ਦੇਣੇ ਆ ਬਾਈ ਗਿਫਟ। ਬਾਈ ਅੱਜ ਆਪਾਂ ਆਏ ਆ ਮੂੰਗੇ ਵਾਲਿਆਂ ਕੋਲੇ, ਫੌਜੀ ਮਾਰਕੀਟ ਮੋਗੇ, ਤੇ ਬਾਈ ਹੁਣਾਂ ਕੋਲੇ ਬਾਈ ਕੀ ਕੁਛ ਮਿਲਦਾ ਆਪਣੇ ਕੋਲੋਂ?
ਗਿਫਟ ਆਈਟਮ ਸਾਰੀ।
ਸਾਰੀਆਂ ਗਿਫਟ ਆਈਟਮਾਂ ਜਮਾਂ ਹੀ ਹੋਲਸੇਲ ਰੇਟਾਂ ਤੇ ਕਿ ਨਹੀਂ ਬਾਈ?
ਹਾਂ, ਜੋ ਮਰਜ਼ੀ ਲਓ। ਹਾਂਜੀ ਹਾਂਜੀ।
ਸਾਰੇ ਬਾਜ਼ਾਰ ਨਾਲੋਂ ਸਸਤੀਆਂ। ਰੇਟ ਨਹੀਂ ਦੱਸਣਾ ਵੀਡੀਓ 'ਚ।
ਨਹੀਂ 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 ਨਹੀਂ,
ਹਾਂ, ਗਿਫਟ ਆਈਟਮਾਂ ਸਾਰੀਆਂ ਹੁੰਦੀਆਂ ਬਾਈ ਹਨਾ। ਹਾਂ, ਆਹ ਫੋਟੋ ਵਾਲੇ ਫਰੇਮ ਹੈ।
ਹਾਂ।
ਇਹ ਝੋੜਾ ਉਧਰ ਸਹੌਲੀ।
ਹਾਂ, ਐ ਹੋ ਸਕਦਾ ਅੱਡੋ ਅੱਡ।
ਹਲੋ ਵੀਰ ਜੀ।
ਆ ਦੇਖੋ, ਆ ਵੀ ਵਧੀਆ ਬਾਈ ਕੋਲੇ।
ਉਹ ਦੇ
ਇਹਨਾਂ ਦਾ ਊਂ ਬਾਈ ਕੀ ਰੇਟ ਰੂਟ ਆ?
120 ਰੁਪਏ ਸਟਾਰਟਿੰਗ ਆ।
120 ਤੋਂ ਸਟਾਰਟਿੰਗ ਹੋ ਜਾਂਦਾ ਬਾਈ। ਠੀਕ ਆ। ਆਹ ਦਾ ਮਾਮੂ ਤੇਰਾ ਤੇ ਪੂਜਾ ਦਾ ਭੁਲੇਖਾ ਪਾਈ ਜਾਂਦੇ ਆ ਓਏ।
135।
ਆਹ ਦੇ ਕਿਉਂ?
ਉਹ ਘੈਂਟ ਆ ਓਏ, ਲਾ ਵਾਲਾ ਓਏ,
ਬਹੁਤ ਨਹੀਂ ਆਇਆ।
ਕਿਹੜਾ ਉਹ ਬਾਈ ਕੋਲੇ ਕਿਤੇ ਇੱਕ ਚੀਜ਼ ਆ ਦੇ।
ਉਹ ਉਹਦੇ ਪਰੇ ਡੇਂਗੂ ਚੱਕੀ, ਉਹ ਪਰੇ ਉਹ ਕਰੀ ਜਾਂਦੇ ਉਹ ਵੀ ਵੇਚ ਆਹੋ।
ਹਾਂ, ਮੈਂ ਤਾਂ ਰਹਿਣ ਦਾ ਦਿਖਾਉਣ ਨੂੰ, ਮੈਂ ਤਾਂ ਲੈ ਕੇ ਦੇਣਾ ਪੈ ਜਾਣਾ। ਉਹਨਾਂ ਦੀ ਤਾਂ ਬਾਈ ਨੇ ਨੇਰੀ ਲਿਆਂਦੀ ਪਈ ਆ ਬਾਈ। ਤੂੰ ਤਾਂ ਫੋਟੋਗ੍ਰਾਫਰਾਂ ਨੂੰ ਫੇਲ ਕਰੇਗਾ ਆਪਾਂ ਨੂੰ ਲੱਗਦਾ। ਇੰਨੇ ਫਰੇਮ ਤਾਂ ਉਹਨਾਂ ਕੋਲੇ ਨਹੀਂ ਹੁੰਦੇ। ਨਾਲੇ ਉਹ ਗੱਲ ਤਾਂ ਜਾਇਜ਼ ਆ ਹੈ, ਪਰ ਫੋਟੋ ਇਹੋ ਜਿਹੀ ਕੱਟ ਕੇ ਲਾਉਣੀ ਪੈਣੀ ਆ।
ਇਹ ਸਕੈਨ ਹੋ ਜਾਂਦਾ ਵੀਰੇ।
ਕਿਵੇਂ ਬਾਈ ਵੀ ਸਕੈਨ?
ਸਕੈਨ ਹੋ ਕੇ ਤਾਂ ਬਿਲਕੁਲ ਐਨ ਪੂਰੀ ਫਿਟਿੰਗ ਆਊਗੀ।
ਅੱਛਾ, ਫੈਮਿਲੀ ਪੈਕ ਆ ਗਿਆ ਹੈ ਬਾਈ। ਇਹ ਕਿੰਨੇ ਦਾ ਫੈਮਿਲੀ ਪੈਕ?
175।
175। ਮੇਰੇ ਹਜੇ ਫੈਮਿਲੀ ਮਾ ਮੇਰਾ ਤਾਂ ਹੋਣਾ ਮੋਏ ਨੂੰ ਆ।
ਕਿਆ ਕੀ ਹੋ ਗਿਆ? ਆ ਕੀ ਆ?
ਓਹੋ ਆ ਮੋਏ ਆ ਲੈ ਲਾ ਮਮੂ ਇੱਕ ਫੈਮਿਲੀ ਪੈਕ ਦੇ ਆ ਤਾਂ ਰਹਿਣ ਦੇ, ਇਹਨੇ ਦਾ ਮਾਮਾ ਜਵਾਕ ਹੀ ਨਹੀਂ ਹੋਣੇ ਆਪਣੇ।
ਆ ਫੈਮਿਲੀ ਪੈਕ ਸਹੀ ਆ।
ਓਏ ਆ ਲੈ ਲਾ ਓਏ, ਦੋ ਆ ਲੈ ਲਾ, ਦੋ ਤਾਂ ਹੋ ਜਾਂਦੇ ਆ।
ਇੱਕ ਡਾਢ ਨਾਲ।
ਉਹਦਾ ਪੂਰਾ ਪੈਰ ਸੀ ਲਿਆਂਦਾ ਬਾਈ ਨੇ। ਆਹ ਤਾਂ ਇੱਧਰ ਵਿਆਹਾਂ ਵਾਲਾ ਸਮਾਨ ਵੀ ਪਿਆ ਓਏ। ਆਹ ਦੇ ਹਲਦੀ ਨਾਨਕਿਆਂ ਨੂੰ ਪਹਿਲਾ ਸੱਦਾ। ਕਿਉਂ? ਆਹ ਤਾਂ ਸਹੀ ਗੱਲ ਉਹੀ ਆ, ਹਮ ਦੋ
ਹਾਂ ਕੀ ਰੇਟ ਹੈ?
ਹਮਾਰੇ
ਹਮਾਰੇ ਦੋ। ਇਹ ਆ ਜੀ ਬਾਈ।
ਇਹਦੇ ਵਿੱਚ ਫੋਟੋ ਲੱਗ ਜਾਣੀ ਪੂਰੀ ਆਪਦੀ ਤੇ ਆ ਸਾਰੀ ਲੜੀ ਜਾਗਦੀ, ਚਾਰਜ ਹੁੰਦਾ।
ਅੱਛਾ,
150।
ਚਾਰਜ ਵੀ ਬਾਈ ਆ, ਚਾਰਜ ਵੀ ਹੁੰਦਾ?
ਅੱਜ ਚਾਰ ਟੱਚ ਵਾਲਾ।
ਕਿਵੇਂ ਟੱਚ ਵਾਲਾ ਬਾਈ? ਮਾੜਾ ਚਲਾ ਕੇ ਦਿਖਾਇਓ।
ਟੱਚ।
ਐ ਵਾਹ ਜੀ ਵਾਹ, ਤਾਂ ਸਹੇਲੀਆਂ ਨੂੰ ਦੇਣ ਵਾਲਾ ਗਿਫਟ ਆ ਕਿ ਨਹੀਂ ਬਾਈ?
ਹਾਂਜੀ ਹਾਂ, ਲਾਈਟ ਵਾਲਾ ਫਰੇਮ ਫਸਟ ਟਾਈਮ ਆਇਆ।
ਆਏ ਵੀ ਇਕੱਲੇ ਮੂੰਗੇ ਬਾਈ ਕੋਲੇ ਆ ਕਿ ਨਹੀਂ ਬਾਈ?
ਨਹੀਂ ਨਹੀਂ, ਹਾਂਜੀ ਹਾਂਜੀ।
ਹਾਂ, ਆਹ ਚੀਜ਼ ਤਾਂ ਸਿਰਾ।
ਬਹੁਤ ਸੋਹਣਾ ਵਧੀਆ ਜੀ। ਚਲੋ ਸਿੰਗਲ ਸਿੰਗਲ ਵੀ ਬਹੁਤ।
ਆਹ ਐਨਵਰਸਰੀ ਵਾਲਾ ਹੈ।
ਹਾਂਜੀ।
ਚੈੱਕ ਕਰਾ ਦੇ।
ਆ ਚੈੱਕ ਕਰੋ ਜੀ ਬੇਟਾ।
ਠੀਕ ਆ, ਆ ਵੀ ਚੈੱਕ ਕਰਾ ਯਾਰ ਐਨਵਰਸਰੀ। ਹੁਣ ਤਾਂ ਲੰਘ ਹੀ, ਚੱਲ ਅਗਲੀ ਦੇ ਦਾਂਗੇ। ਇਹਨੇ ਐਨਵਰਸਰੀ ਤੇ ਲੈ ਕੇ ਜਾਣਾ ਵੀ ਲੈ ਸਕਦਾ, ਲਿਜਾ ਸਕਦਾ। ਹੈਂ, ਵਾਹ ਜੀ ਵਾਹ। ਆਹ ਤਾਂ ਗਦਰ ਫਿਲਮ ਵਾਲਾ ਕੱਢ ਲਿਆ ਬਾਈ ਨੇ। ਦਾਰਾ ਸਿੰਘ ਨਹੀਂ ਦਿੰਦਾ ਹੁੰਦਾ ਨਿਸ਼ਾਨੀ ਜਿਹੜੀ ਹੁੰਦੀ ਆ।
ਹਾਂ, ਚੀਜ਼ਾਂ ਹੀ ਵਾਲੀਆਂ ਸਿਰਾ ਕੱਢੀ ਆਉਂਦਾ।
ਰੱਖਣ ਨੂੰ।
ਹਾਂ ਹਾਂ, ਕਿਉਂ ਦੋ ਰੰਗ ਕੱਢਦਾ ਬਾਈ?
ਤਿੰਨ। ਤਿੰਨ ਆ, ਵਾਈਟ, ਸਿਲਵਰ, ਮਲਟੀ।
ਤਿੰਨ ਰੰਗ ਕੱਢਦਾ।
ਹਾਂ।
ਕੰਪਨੀ ਦੀਆਂ ਚੀਜ਼ਾਂ ਇਹ ਦੇਖ, LG ਦੀ ਆ ਕਿ ਸੈਮਸੰਗ ਦੀ ਆ? ਕਿਹੜੀ ਕੰਪਨੀ ਦੇ ਬਾਈ?
Royal company.
ਕਾਦੀ ਬਾਈ?
Royal, royal.
Royal, royal.
Royal. ਆ ਆ ਆ ਆ ਆ, ਉਹ ਉਹ ਆ ਫਾਹਾ ਨਾ ਲੈ ਜਾਣ।
ਆ ਵੀ ਦਿੱਤੇ ਆ, ਡਿਜ਼ਾਈਨ ਜਿਹਾ ਵੀ ਦਿੱਤਾ ਨਾਲ ਹੈ।
ਆ ਠੀਕ ਆ, ਠੀਕ ਆ।
ਉਹਦਾ ਉਹ ਪਾਇਆ ਆ ਦਿੱਤੀਆਂ ਚੀਜ਼ਾਂ।
ਨਹੀਂ ਹੈ ਸੋਹਣੇ ਆ, ਪਰ ਪੋਜ ਗਲਤ ਮਾਰਿਆ ਥੋੜਾ ਜਿਹਾ ਇਹਨਾਂ ਦਾ।
ਦਿਖਾਵਾਂ ਤੇ ਕੋਈ
ਹੋਰ ਹੈਗਾ ਪੋਜ ਬਾਈ ਕੋਈ?
ਉਹ ਹੀ ਦਿਖਾ ਬਈ ਹੁਣ ਇਹਦਾ ਹੋਰ।
ਉਹ ਰੋਮਾਂਟਿਕ ਪੋਜ।
ਇਹਦਾ ਜੇਬ ਚੋਂ ਜਿਵੇਂ ਐਂ ਲੱਗਦਾ ਪੈਸੇ ਕੱਢਦੀ ਹੁੰਦੀ ਉਹਦੇ ਹੈ।
ਆ ਦੇ
ਹੋਰ ਵੀ ਇਹਨੇ ਕਿਹੜੀ
ਆ ਠੀਕ ਆ, ਇਹਨੇ ਬਣਾਈ ਆ ਗੱਲ ਆ।
ਆ ਦੇ, ਇਹਨੇ ਬਣਾਈ ਆ ਗੱਲ। ਪੂਰੇ 500 ਦਾ ਲਾਇਓ ਜਿਹਨੂੰ ਲੈ ਕੇ ਜਾਣਾ। ਲਾਈਟ ਤੇ ਹੀ ਚੱਲਦਾ ਕਿ ਸੈੱਲ ਵੀ ਪੈ ਜਾਂਦੇ ਬਾਈ?
ਨਹੀਂ, ਲਾਈਟ ਤੇ, ਲਾਈਟ ਤੇ।
ਜਿਵੇਂ ਬੈੱਡ ਦੇ ਸੈਟੀਆਂ ਹੀ ਜਾਂਦੇ ਰੱਖਣ ਨੂੰ।
ਰੇੜੀਆਂ ਦੇ ਰੱਖਣ ਤੇ ਸਾਈਡ ਵਾਲੀਆਂ।
ਹਾਂ, ਸੋਹਣਾ ਸੋਹਣਾ।
ਆਹ ਦੇਖੋ।
ਅੱਛਾ, ਇੱਧਰ ਕੱਪ ਕੋਪਾ ਹੈ ਬਾਈ।
ਹਾਂਜੀ, ਜੱਪਾ ਵੀ ਚਾਈਨਾ ਦੀ ਹੈ।
ਠੀਕ ਆ, ਇੱਧਰ ਗਿਫਟ ਗੁਫਟ ਦੇਣ ਵਾਲੇ ਆ ਸਾਰੇ।
ਬਹੁਤ ਵਧੀਆ।
ਥੋੜਾ ਬਹੁਤ ਵਾਧਾ ਨਾ 110।
ਹੈਂ ਮਿਸਟਰ ਐਂਡ ਮਿਸ,
ਚੱਕੋ।
ਇਹ ਮਿਸਟਰ ਸ਼ੀਸ਼ਾ ਵੀ ਆ ਬਾਈ। ਜੇ ਇਹ ਵਧੀਆ ਸਹੂਲਤ ਦਿੱਤੀ ਆ, ਪਤਾ ਕਿਵੇਂ?
ਹੂੰ।
ਜੇ ਹੁਣ ਤੜਕੇ ਉੱਠ ਕੇ ਚਾਹ ਪੀਣੀ ਆ, ਨਾਲ ਬੰਦਾ ਮੂੰਹ ਮਾ ਵੀ ਦੇਖ ਸਕਦਾ ਕਿ ਨਹੀਂ?
ਹਾਂ, ਹੈ ਹਲਕਾ।
ਪੂਰੀ ਸਿਨ ਬੰਦੇ ਵਾਲੇ ਤਾਂ ਦਿੱਤੀ ਆ, ਬੁੜੀਆਂ ਵਾਲੇ ਚ ਲਾਜ਼ਮੀ ਹੋਊਗੀ। ਹਾਂ, ਉਹ ਹੈਗਾ ਨਾ ਸ਼ੀਸ਼ਾ, ਇਹਦਾ ਸਿਰਾ ਚੀਜ਼ ਆ।
ਹੈਗੀ ਆ।
ਅਸਲੀ ਸਮਾਨ ਤਾਂ ਬਾਈ ਇੱਧਰ ਰੱਖੀ ਫਿਰਦਾ ਯਾਰ। ਆਹ ਪੇਂਟਿੰਗਾਂ ਪੂੰਟਿੰਗਾਂ, ਬਾਬਿਆਂ ਦੀਆਂ ਤਸਵੀਰਾਂ, ਆਹ ਬਹੁਤ ਅੱਜ ਕੱਲ ਟ੍ਰੈਂਡਿੰਗ 'ਚ ਚੱਲ ਰਿਹਾ ਯਾਰ ਕੰਮ ਇਹਦਾ, ਟੂਰਨਾਮੈਂਟਾਂ ਤੇ ਕਿ ਨਹੀਂ, ਜਾਂ ਜੇ ਘਰ ਦੇ ਲੋਬੀ ਲੂਬੀ 'ਚ ਵੀ ਲੱਗ ਜਾਂਦੀ ਆ, ਬਹੁਤ ਸੋਹਣੀ ਲੱਗਦੀ ਆ ਇਹ।
ਹੂੰ।
ਆ ਬਾਬਾ ਦੀਪ ਸਿੰਘ ਜੀ ਦੀ ਬਹੁਤ ਸੋਹਣੀ,
ਉਹ ਸੋਹਣੀ ਲੱਗਦੀ। ਬਸ ਗੁਰੂ ਨਾਨਕ ਦੀ
ਉਹ ਲੈ ਕੇ ਚੱਲ ਗਏ ਯਾਰ। ਆਹ 10 ਗੁਰੂ ਸਾਹਿਬਾਨਾਂ ਦੀ ਆ
ਹਾਂ, ਤਾਂ
ਆ ਰੱਖੀ ਆ।
ਸਾਰਾ ਇਹਦਾ ਘਰਾਂ ਦੇ ਵਿੱਚ ਯਾਰ ਵਧੀਆ। ਤੇ ਆਹ ਦੇਖੋ ਬਈ, ਆਹ ਲਾਉਣੀ ਚਾਹੀਦੀ ਆ ਘਰੇ ਅਸਲ ਵਿੱਚ ਤਾਂ।
ਤੂੰ ਲੈ ਯਾਰ, ਜਿਹੜੇ ਰੇਟ ਦਾ ਆਪਾਂ ਬਾਅਦ ਚ ਆਪੇ ਐਡਜਸਟਮੈਂਟ ਕਰ ਦਾਂਗੇ।
ਬਾਈ ਆਹ ਫੱਟੀ ਦੇ ਯਾਰ ਇੱਕ ਮੈਨੂੰ, ਕਿੰਨੇ ਦੀ ਆ ਇਹ?
120 ਰੁਪਏ।
ਇਹ ਵੀ ਦੇ ਦੇ ਇੱਕ, ਇਹ ਲਾਉਣੀ ਚਾਹੀਦੀ ਆ ਘਰੇ, ਸਹੀ ਗੱਲ ਆ।
ਪੰਜਾਬੀ ਕਲਚਰ ਆਪਣਾ।
ਹਾਂ, ਫੇਰ ਹੀ ਜਵਾਕਾਂ ਨੂੰ ਊੜਾ ਆੜਾ ਆਊ, ਇਹ ਤੋਂ ਹੀ ਸਿਖਾ ਦਿਆ ਕਰਾਂਗੇ।
ਚਲੋ,
ਫੱਟੀ ਦਾ ਯਾਰ ਜ਼ਰੂਰੀ ਆ, ਹਰੇਕ ਘਰੇ ਫੱਟੀ ਲੱਗਣੀ ਚਾਹੀਦੀ ਆ।
ਵੱਖੋ ਕੁਆਲਿਟੀ ਹੈਗੀ, ਵੱਖੋ ਕੁਆਲਿਟੀ ਹੈ।
ਅੱਜ ਕੱਲ ਤਾਂ ਪੰਜਾਬੀ ਭਾਸ਼ਾ ਹੀ ਚੱਕੀ ਜਾਂਦੇ ਯਾਰ ਸਕੂਲਾਂ ਚੋਂ ਵੀ।
125।
ਹੈਂ,
ਹੂੰ।
ਊੜਾ ਆੜਾ ਕਿੱਥੇ ਆਉਣਾ ਜਵਾਕਾਂ ਨੂੰ। ਇਹ ਲੈ ਕੇ ਚੱਲਦੇ ਆ ਯਾਰ ਫੱਟੀ, ਫੱਟੀ ਲੈ ਲਈਏ ਆਪਾਂ।
ਊੜਾ ਤੇ ਜੂੜਾ ਹੈ।
ਬਾਈ ਆਪਣੇ ਕੋਲੇ ਉਹ ਸੀਨਰੀ ਹੁੰਦੀ ਆ ਹੈ ਬਾਈ, ਜੀਤੇ ਮੀਨਜ਼ ਵਾਹਿਗੁਰੂ ਵਾਹਿਗੁਰੂ ਸਿਮਰਨ ਵੀ ਚੱਲਦਾ ਰਹਿੰਦਾ, ਉਹ ਵੀ ਹੁੰਦੀ ਆ?
ਹਾਂਜੀ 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 ਹਾਂਜੀ।
ਆਹ ਲੱਗੀ।
ਕਿਹੜੀ?
ਆਹ ਦੇ ਵੱਡੀ ਸਾਹਮਣੇ।
ਅੱਛਾ, ਆਹਾ ਛੋਟੀ ਸੀਨਰੀ ਚ ਵੀ ਲੱਗਦੀ ਆ ਚਿੱਪ ਪੈਨ ਡਰਾਈਵ ਕਿ ਕੱਲੀ ਇਹ ਜਗਦੀ ਆ?
ਮਿਊਜ਼ਿਕ ਹੈ ਤੇ ਕੱਲਾ ਮਿਊਜ਼ਿਕ।
ਇਹ ਕੱਲਾ ਮਿਊਜ਼ਿਕ ਹੀ ਆ। ਹੈਂ। ਇਹ ਕਿੰਨੇ ਦੀ ਆ ਬਾਈ?
550।
ਆ ਜਮਾਂ ਜਾਇਜ਼ ਰੇਟ ਆ ਓਏ, 550।
ਹਾਂ, ਨਹੀਂ ਤਾਂ ਸਪੀਕਰ ਬੂਕਰ ਵਧੀਆ ਲੱਗਿਆ।
ਆਹ ਤਾਂ ਯਾਰ ਚੀਜ਼ਾਂ ਜਿਵੇਂ ਕਿਸੇ ਨੇ ਘਰ ਘੁਰ ਪਾਇਆ ਨਾ ਨਵਾਂ, ਕੋਠੀ ਪਾਈ ਆ।
ਹਾਂ, ਐਵੇਂ ਮੇਰੀ ਗੱਲ ਸੁਣ ਲਾ,
ਇਹ ਨਹੀਂ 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 ਨਹੀਂ, ਉਹ ਨਹੀਂ ਨਹੀਂ, ਮੈਂ ਮਾਮੀ ਨੂੰ ਲੈ ਕੇ ਆਊਂ ਇੱਥੇ।
ਮਾਮੀ ਨੂੰ ਤਾਂ ਲਿਆਏਗਾ ਉਧਰੋਂ ਸਾਡੇ ਹੈ, ਉਧਰੋਂ ਨੀਲੇ ਕਹਿੰਦੇ ਘਰ ਪਾਇਆ, ਤੂੰ ਉਹਨਾਂ ਨਾਲ ਕਹਿੰਦਾ ਵੀ ਹੈਪੀ ਗਿਫਟ ਲੈ ਕੇ ਆ, ਉੱਥੇ ਦਿਖਾਈ ਜੇ ਜਾਂਦੇ ਸੀ ਬਾਹਲੇ ਆ ਨਵਾਂ ਘਰ ਪਾਇਆ।
ਹਾਂ, ਮਾਮੀ ਨੂੰ ਆ ਦਵਾ ਕੇ ਲੈ ਕੇ ਜਾਵਾਂਗੇ। ਕਿਉਂ?